ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਉਸ ਸ਼ਬਦ ਦੀ, ਉਸ ਵਾਹਿਗੁਰੂ ਦੇ ਸਿਮਰਨ ਦੀ, ਜੋ ਕਿ ਤੁਹਾਡੇ ਮਨ ਵਿੱਚ ਹਰ ਵਕਤ ਚੱਲਦਾ ਰਹਿਣਾ ਚਾਹੀਦਾ, ਜਿਹਦੇ ਨਾਲ ਕਿ ਤੁਸੀਂ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਪਾ ਸਕਦੇ ਹੋ, ਸਾਰੇ ਦੁੱਖ ਤੁਹਾਡੇ ਦੂਰ ਹੋ ਸਕਦੇ ਆ। ਵੈਸੇ ਤਾਂ ਗੁਰਬਾਣੀ ਆ ਜਿਹੜੀ ਸਾਰੀ ਹੀ ਦੁੱਖਾਂ ਦੀ ਦਾਰੂ ਆ, ਪਰ ਗੁਰੂ ਸਾਹਿਬ ਨੇ ਕਈ ਸ਼ਬਦ ਇਸ ਤਰ੍ਹਾਂ ਦੇ ਬਣਾਏ ਆ ਜਿਹੜੇ ਕਿ ਅਸੀਂ ਹਰ ਵਕਤ ਆਪਣੇ ਦਿਲ ਵਿੱਚ ਉਹਨਾਂ ਦਾ ਸਿਮਰਨ ਕਰ ਸਕਦੇ ਹਾਂ, ਬਾਣੀ ਨੂੰ ਪੜ੍ਹ ਸਕਦੇ ਹਾਂ। ਹਾਂਜੀ, ਇਹ ਸ਼ਬਦ ਹੈਗਾ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸਾ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਣ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਇਹ ਸ਼ਬਦ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਬਹੁਤ ਹੀ ਜ਼ਿਆਦਾ ਵਧੀਆ ਸੰਦੇਸ਼ ਦਿੱਤਾ ਸਾਨੂੰ ਕਿ ਜਦੋਂ ਤੁਸੀਂ ਗੁਰੂ ਦੇ ਲੜ ਲੱਗ ਜਾਂਦੇ ਹੋ, ਤੁਹਾਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ, ਕਿਸੇ ਚੀਜ਼ ਦਾ ਭੈ ਨਹੀਂ ਰਹਿੰਦਾ, ਤੇ ਤੁਸੀਂ ਗੁਰੂ ਸਾਹਿਬ ਦੇ ਲੜ ਲੱਗ ਕੇ ਤੁਹਾਡੇ ਸਾਹਮਣੇ ਕੋਈ ਉੱਚਾ ਨੀਵਾਂ ਨਹੀਂ ਰਹਿੰਦਾ। ਇਹ ਸ਼ਬਦ ਪੜ੍ਹਨ ਨਾਲ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਕੰਮ ਸਵਰਨ ਲੱਗ ਜਾਣਗੇ, ਤੁਹਾਡੇ ਮਨ ਘਰ ਦੇ ਵਿੱਚ ਖੁਸ਼ੀਆਂ, ਸੁੱਖ, ਸ਼ਾਂਤੀ ਸਭ ਕੁਛ ਆ ਜਾਊਗਾ। ਇਹ ਸ਼ਬਦ ਨੂੰ ਅਗਰ ਤੁਸੀਂ ਹਰ ਰੋਜ਼ ਹਰ ਰੋਜ਼ ਪੜ੍ਹੋਗੇ, ਤੁਸੀਂ ਦੇਖਿਓ, ਤਜਰਬਾ ਕਰਕੇ ਦੇਖਿਓ ਤੇ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਕਿਵੇਂ ਆਉਂਦੀਆਂ ਨੇ। ਪਰ ਕਰਨਾ ਕਿਵੇਂ ਆ? ਅੰਤਰਾਤਮਾ ਤੋਂ ਸੱਚੇ ਮਨੋਂ ਵਿਸ਼ਵਾਸ ਰੱਖ ਕੇ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਕੋਈ ਵੀ ਸ਼ਬਦ ਪੜ੍ਹੋ, ਸੱਚੀ ਸ਼ਰਧਾ ਰੱਖ ਕੇ ਪੜ੍ਹੋ, ਧਿਆਨ ਲਾ ਕੇ ਪੜ੍ਹੋ, ਤਾਂ ਤੁਹਾਡੀ ਹਰ ਮੁਸ਼ਕਲ ਜ਼ਿੰਦਗੀ ਦੀ ਖਤਮ ਹੋ ਜੂਗੀ। ਦੇਖੋ ਜੀ, ਇਹ ਮੇਰਾ ਖੁਦ ਦਾ ਤਜਰਬਾ, ਮੇਰਾ ਖੁਦ ਦਾ ਐਕਸਪੀਰੀਅੰਸ ਆ। ਮੈਂ ਗੁਰਬਾਣੀ ਨੂੰ ਜਿਸ ਤਰ੍ਹਾਂ ਪੜ੍ਹਦੀ ਹਾਂ, ਜਿਸ ਤਰ੍ਹਾਂ ਸਮਝਦੀ ਹਾਂ, ਤੇ ਗੁਰੂ ਸਾਹਿਬ ਵੀ ਮੇਰੀਆਂ ਮੁਸ਼ਕਲਾਂ ਨੂੰ ਉਸੇ ਤਰ੍ਹਾਂ ਸਮਝਦੇ ਜਾਂਦੇ ਨੇ, ਤੇ ਮੇਰਾ ਜਿਹੜਾ ਮਨ ਆ ਅੰਦਰੋਂ ਹਰ ਵਕਤ ਉਸ ਪਰਮਾਤਮਾ ਦੇ ਲੜ ਲੱਗਿਆ ਰਹਿੰਦਾ। ਦੇਖੋ, ਜਿਹੜੀ ਸਾਡੀ ਜ਼ਿੰਦਗੀ ਆ, ਇਹ ਇੰਨੀ ਜ਼ਿਆਦਾ ਬਿਜ਼ੀ ਆ ਅਸੀਂ ਲਾਈਫ ਦੇ ਵਿੱਚ, ਸਾਡੇ ਕੋਲ ਟਾਈਮ ਨਹੀਂ ਹੁੰਦਾ।
ਤੇ ਉਹਦੇ ਲਈ ਕੀ ਕਰਨਾ ਸੀ? ਇਸ ਤਰ੍ਹਾਂ ਜੀ ਇਹ ਸ਼ਬਦ ਦਾ ਜਾਪ ਕਰਦੇ ਜਾਓ ਤੇ ਗੁਰੂ ਸਾਹਿਬ ਦੇ ਦਰ ਤੋਂ ਖੁਸ਼ੀਆਂ ਪਾਉਂਦੇ ਜਾਓ। ਹਰ ਖੁਸ਼ੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਲੇਕਿਨ ਉਹ ਖੁਸ਼ੀ ਆਉਣੀ ਕਿਵੇਂ ਆ? ਕਿਉਂਕਿ ਦੇਖੋ ਜੀ, ਅਸੀਂ ਹਰ ਵਕਤ ਟੈਨਸ਼ਨਾਂ 'ਚ ਘਿਰੇ ਰਹਿੰਦੇ ਹਾਂ, ਹਰ ਵਕਤ ਸਾਡੇ ਦਿਮਾਗ ਦੇ ਵਿੱਚ ਨੈਗੇਟਿਵ ਵਿਚਾਰ ਆਉਂਦੇ ਰਹਿੰਦੇ ਆ। ਉਹ ਨੈਗੇਟਿਵ ਵਿਚਾਰ ਆਉਣ ਦੀ ਵਜ੍ਹਾ ਦੇ ਨਾਲ ਸਾਡਾ ਸਟ੍ਰੈਸ ਲੈਵਲ ਹਾਈ ਹੋ ਜਾਂਦਾ ਤੇ ਉਸ ਦੇ ਨਾਲ ਜਿਹੜੀਆਂ ਖੁਸ਼ੀਆਂ ਆਉਂਦੀਆਂ ਵੀ ਆ, ਸਾਨੂੰ ਉਹ ਵੀ ਨਹੀਂ ਪਤਾ ਲੱਗਦਾ ਕਦੋਂ ਸਾਡੇ ਘਰੋਂ ਆ ਕੇ ਉਹ ਖੁਸ਼ੀਆਂ ਚਲੀਆਂ ਵੀ ਜਾਂਦੀਆਂ ਨੇ। ਅਸੀਂ ਇੰਜੋਏ ਨਹੀਂ ਕਰ ਪਾਉਂਦੇ ਹੈਗੇ। ਇਹ ਸ਼ਬਦ, ਇਹ ਗੁਰੂ ਮਹਾਰਾਜ ਜੀ ਦੀ ਬਾਣੀ ਸਾਨੂੰ ਏਡੀ ਵੱਡੀ ਬਖਸ਼ਿਸ਼ ਦਿੱਤੀ ਹੋਈ ਆ ਪਰਮਾਤਮਾ ਨੇ ਕਿ ਸਾਡੀ ਸੋਚ ਬਦਲ ਸਕਦੀ ਆ। ਤੁਹਾਡਾ ਮਨ ਜਦੋਂ ਬਾਣੀ ਦੇ ਵਿੱਚ ਲੱਗਣ ਲੱਗ ਗਿਆ ਤਾਂ ਤੁਹਾਨੂੰ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਮਿਲਣ ਲੱਗ ਜਾਣੀਆਂ ਨੇ, ਕਿਉਂਕਿ ਤੁਹਾਡੇ ਵਿੱਚ ਸਬਰ ਆ ਜਾਣਾ। ਜਦੋਂ ਸਬਰ ਸੰਤੋਖ ਆ ਗਿਆ ਤਾਂ ਤੁਹਾਡੇ ਮਨ ਦੇ ਅੰਦਰਲੀ ਭਟਕਣਾ ਖਤਮ ਹੋ ਜਾਣੀ ਆ ਤੇ ਤੁਸੀਂ ਚੰਗੇ ਕਰਮ ਕਰੋਗੇ, ਚੰਗੀ ਸੋਚ ਰੱਖੋਗੇ ਤਾਂ ਤੁਹਾਡੇ ਕੰਮ ਵੀ ਚੰਗੇ ਹੀ ਹੋਣਗੇ। ਕਦੀ ਹੋ ਹੀ ਨਹੀਂ ਸਕਦਾ ਕਿ ਤੁਹਾਡੇ ਕੰਮ ਚੰਗੇ ਨਾ ਹੋਣ। ਬਸ ਆਪਣੀ ਸੋਚ ਪੋਜ਼ੀਟਿਵ ਰੱਖੋ, ਆਪਣੇ ਕਰਮ ਵਧੀਆ ਕਰੋ। ਦੇਖੋ ਜੀ, ਗੁਰੂ ਸਾਹਿਬ ਜੀ ਕਹਿੰਦੇ ਨੇ, ਜਾ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ। ਜਿਹਨੂੰ ਬਹੁਤ ਜ਼ਿਆਦਾ ਚਿੰਤਾ ਹੁੰਦੀ ਆ, ਉਹ ਹਮੇਸ਼ਾ ਹੀ ਸਟ੍ਰੈਸ 'ਚ ਰਹਿੰਦਾ ਤੇ ਉਹਦੀ ਦੇਹ ਆ ਜਿਹੜੀ, ਉਹਦੀ ਜਿਹੜੀ ਸਰੀਰ ਆ ਜਿਹੜਾ, ਉਹਨੂੰ ਰੋਗ ਲੱਗ ਜਾਂਦੇ ਆ। ਜਿਹੜੀ ਬਾਡੀ ਆ ਸਾਡੀ, ਉਹ ਸਿੱਕ ਹੋ ਜਾਂਦੀ ਆ। ਇਲਨੈਸ ਸਿੱਕ ਕਹਿੰਦੇ ਆ ਇਹਨੂੰ, ਵੀ ਬਿਨਾਂ ਕਿਸੇ ਬਿਮਾਰੀ ਤੋਂ ਅਸੀਂ ਬਿਮਾਰ ਹੋ ਜਾਂਦੇ ਹਾਂ। ਬਿਮਾਰੀ ਨਹੀਂ ਸਾਨੂੰ ਕੋਈ ਵੀ ਹੁੰਦੀ, ਬਿਮਾਰੀ ਸਾਨੂੰ ਚਿੰਤਾ ਦੀ ਹੁੰਦੀ ਆ। ਪਰ ਇਹ ਜਿਹੜੀ overthinking ਜਦੋਂ ਆਪਾਂ ਕਰਦੇ ਹਾਂ, ਸਾਰਿਆਂ ਨਾਲੋਂ ਵੱਡੀ ਬਿਮਾਰੀ overthinking. ਜਦੋਂ ਕੋਈ ਵੀ overthinking ਕਰੂਗਾ ਤਾਂ ਉਹ ਨੈਗੇਟਿਵ ਸੋਚੂਗਾ, ਔਰ ਜਦੋਂ ਕੋਈ ਨੈਗੇਟਿਵ ਸੋਚੂਗਾ ਤਾਂ ਸਾਡੀ ਬਾਡੀ ਦੇ ਅੰਦਰ ਸਟ੍ਰੈਸ ਹਾਰਮੋਨਸ ਆ ਜਿਹੜੇ, ਉਹ ਵਧਣ ਲੱਗ ਜਾਂਦੇ ਆ। ਸਟ੍ਰੈਸ ਹਾਰਮੋਨਸ ਵਧਣ ਦੇ ਨਾਲ ਸਾਡੀ ਬਾਡੀ ਆ ਜਿਹੜੀ, ਉਹ ਬਿਮਾਰ ਰਹਿਣ ਲੱਗ ਪੈਂਦੀ ਹੈ। ਅਸੀਂ ਚੰਗੀਆਂ ਚੀਜ਼ਾਂ ਨੂੰ ਵੀ ਅਣਦੇਖਾ ਕਰਕੇ ਅਸੀਂ ਗਲਤ ਪਾਸੇ ਹੀ ਆਪਣੀ ਸੋਚ ਲਾਈ ਰੱਖਦੇ ਹਾਂ। ਦੇਖੋ, ਗੁਰੂ ਮਹਾਰਾਜ ਜੀ ਨੇ ਤਾਂ ਬਾਣੀ ਦੇ ਵਿੱਚ ਸਾਰਾ ਕੁਝ ਸਮਝਾਇਆ ਹੋਇਆ, ਤੁਸੀਂ ਪੜ੍ਹੋ ਤਾਂ ਸਹੀ। ਤੁਸੀਂ ਗੁਰਬਾਣੀ ਪੜ੍ਹ ਕੇ ਉਸ ਨੂੰ ਸਮਝਣ ਦੀ ਕੋਸ਼ਿਸ਼ ਤਾਂ ਕਰੋ। ਅਗਰ ਤੁਹਾਨੂੰ ਨਾ ਮਿਲੇ ਸੁੱਖ ਤਾਂ ਮੈਨੂੰ ਕਿਹੋ ਤੁਸੀਂ, ਇੰਨਾ ਜ਼ਿਆਦਾ ਸੁੱਖ ਮਿਲੂਗਾ, ਇੰਨੀ ਜ਼ਿਆਦਾ ਮਨ ਨੂੰ ਸ਼ਾਂਤੀ ਮਿਲੂਗੀ, ਤੁਸੀਂ ਸੋਚ ਵੀ ਨਹੀਂ ਸਕਦੇ। ਤੁਸੀਂ ਕਹੋਗੇ ਕਿ ਅਸੀਂ ਗੁਰਬਾਣੀ ਲੜ ਲਾ ਕੇ ਆਪਣੀ ਜ਼ਿੰਦਗੀ ਸਵਾਰ ਲਈ ਹੈ, ਜਿਹੜੀ ਸਾਡੀ ਪਿਛਲੀ ਜ਼ਿੰਦਗੀ ਹੈ, ਕਿਉਂਕਿ ਇੰਨਾ ਟਾਈਮ ਤਾਂ ਅਸੀਂ ਐਵੇਂ ਹੀ ਕੱਢ ਦਿੱਤਾ। ਹੁਣ ਤੁਸੀਂ ਦੇਖੋ, ਮਤਲਬ ਜਿੱਦਾਂ ਹੈ ਨਾ, ਕੋਈ ਮਤਲਬ ਕਿ ਇਹਦੀ ਲਿਮਟ ਨਹੀਂ ਹੁੰਦੀ ਹੈਗੀ। ਜਿਹੜੀ ਤੁਸੀਂ overthinking ਕਰਦੇ ਹੋ ਜਾਂ ਨੈਗੇਟਿਵ ਸੋਚ ਰੱਖਦੇ ਹੋ, ਇਹਦੀ ਕੋਈ ਲਿਮਟ ਨਹੀਂ ਹੁੰਦੀ ਹੈਗੀ, ਹੈ ਨਾ। ਇਸ ਲਈ ਗੁਰੂ ਮਹਾਰਾਜ ਜੀ ਇਹ ਵੀ ਕਹਿੰਦੇ ਨੇ, ਇਹਦਾ ਸੋਲਿਊਸ਼ਨ ਕਿਵੇਂ ਕੱਢਣਾ, ਇਹ ਜਿਹੜਾ ਰੋਗ ਲੱਗ ਜਾਂਦਾ ਤੁਹਾਡੀ ਦੇਹ ਨੂੰ, ਇਹਦਾ ਸੋਲਿਊਸ਼ਨ ਕੀ ਆ? ਉਹ ਕਹਿੰਦੇ ਆ, ਚਿੱਤ ਆਵੇ ਉਸ ਪਾਰ ਬ੍ਰਹਮ, ਤਨ ਮਨ ਸੀਤਲ ਹੋਵੇ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ, ਉਸ ਮਹਾਰਾਜ ਦਾ, ਸੱਚੇ ਪਾਤਸ਼ਾਹ ਦਾ ਜਦੋਂ ਸਿਮਰਨ ਸਾਡੇ ਮਨ ਦੇ ਅੰਦਰ ਆ ਜਾਂਦਾ, ਅਸੀਂ ਉਸ ਦਾ ਸਿਮਰਨ ਕਰਨ ਲੱਗ ਜਾਂਦੇ ਹਾਂ, ਤਾਂ ਜਿਹੜਾ ਸਾਡਾ ਤਨ ਮਨ ਆ, ਸਾਡਾ ਅੰਦਰ ਆ, ਉਹ ਠੰਡਾ ਹੋ ਜਾਂਦਾ, ਸਬਰ ਆ ਜਾਂਦਾ, ਸਾਨੂੰ ਸੰਤੋਖ ਆ ਜਾਂਦਾ। ਤੁਸੀਂ ਜਦੋਂ ਮੈਡੀਟੇਸ਼ਨ ਕਿਹਨੂੰ ਕਹਿੰਦੇ ਆ, ਗੁਰੂ ਦੀਆਂ ਵਡਿਆਈਆਂ ਨੂੰ ਚੇਤੇ ਕਰੋ, ਗੁਰੂ ਮਹਾਰਾਜ ਨੇ ਕਿੰਨਾ ਕੁਛ ਸਾਨੂੰ ਦਿੱਤਾ, ਉਹਨਾਂ ਚੀਜ਼ਾਂ ਨੂੰ ਚੇਤੇ ਕਰੋ। ਉਹਨਾਂ ਚੀਜ਼ਾਂ ਨੂੰ ਨਾ ਚੇਤੇ ਕਰੋ ਜਿਹੜੀਆਂ ਸਾਨੂੰ ਨਹੀਂ ਮਿਲੀਆਂ, ਉਹਨਾਂ ਚੀਜ਼ਾਂ ਨੂੰ ਚੇਤੇ ਕਰਿਆ ਕਰੋ ਜਿਹੜੀਆਂ ਚੀਜ਼ਾਂ ਮਹਾਰਾਜ ਨੇ ਸਾਨੂੰ ਦਿੱਤੀਆਂ ਨੇ। ਇਸ ਨਾਲ ਜਿਹੜੀ ਤੁਹਾਡੀ ਸੋਚ ਆ ਉਹ ਵੀ ਪੋਜ਼ੀਟਿਵ ਬਣੂਗੀ। ਇਸ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਵੀ ਆਉਣਗੀਆਂ, ਤੁਸੀਂ ਹਰ ਵਕਤ ਖੁਸ਼ ਵੀ ਰਹੋਗੇ। ਅਤੇ ਗੁਰੂ ਮਹਾਰਾਜ ਕਹਿੰਦੇ ਨੇ, ਜਦੋਂ ਤੁਹਾਡੇ ਅੰਦਰ ਸਿਮਰਨ ਚੱਲਣ ਲੱਗ ਗਿਆ, ਜਦੋਂ ਤੁਸੀਂ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਪਾਠ ਕਰਨ ਲੱਗ ਗਏ, ਤੁਹਾਡੇ ਅੰਦਰ happy hormones, ਖੁਸ਼ੀ ਜਿਹੜੀ ਤੁਹਾਡੇ ਅੰਦਰ ਹਾਰਮੋਨਸ ਉਹ ਬਣਨ ਲੱਗ ਜਾਣੇ ਆ। ਜਦੋਂ ਉਹਨਾਂ ਦਾ ਲੈਵਲ ਹਾਈ ਹੋ ਗਿਆ ਤਾਂ ਤੁਹਾਡੀ ਜਿਹੜੀ ਦੇਹੀ ਨੂੰ ਰੋਗ ਲੱਗ ਚੁੱਕਿਆ ਚਿੰਤਾ ਦਾ, ਉਹ ਖਤਮ ਹੋ ਜਾਊਗਾ। ਇਸ ਲਈ ਜੀ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਇੱਕ ਪ੍ਰੈਕਟੀਕਲ ਨੌਲੇਜ ਦਿੱਤੀ ਆ ਗੁਰਬਾਣੀ ਦੇ ਥਰੂ ਸਾਨੂੰ ਪ੍ਰੈਕਟੀਕਲ ਨੌਲੇਜ ਦਿੱਤੀ ਆ, ਦੁਨੀਆ ਨੂੰ ਸਾਰਾ ਕੁਛ ਦੱਸਿਆ ਆ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੱਖ ਕੇ ਸਭ ਕੁਛ ਸਾਨੂੰ ਦੱਸ ਦਿੱਤਾ, ਪਰ ਫਿਰ ਵੀ ਅਸੀਂ ਭਟਕਦੇ ਫਿਰਦੇ ਹਾਂ। ਅਸੀਂ ਸੋਚਦੇ ਹਾਂ, ਦੇਖੋ ਪਾਠ ਜਿਹੜੇ ਅਸੀਂ ਕਰਨੇ ਉਹਨਾਂ ਦੀ ਕੋਈ ਗਿਣਤੀ ਨਹੀਂ ਹੁੰਦੀ। ਹਾਂ, ਜਿਹੜੀ ਸ਼ਰਧਾ, ਉਹ ਜਿਹੜੀ ਤੁਹਾਡੀ ਅੰਦਰ ਸ਼ਰਧਾ, ਤੁਸੀਂ ਚਾਹੁੰਦੇ ਹੋ ਕਿ ਮੈਂ ਅੱਜ ਜੀ ਜਪਜੀ ਸਾਹਿਬ ਦੇ 10 ਪਾਠ ਕਰਨੇ ਆ, ਲੇਕਿਨ ਤੁਹਾਡੀ ਸ਼ਰਧਾ, ਤੁਹਾਡਾ ਮਨ ਕਰਦਾ, ਤਾਂ ਤੁਸੀਂ ਖੁਸ਼ ਹੋ ਅੰਦਰੋਂ, ਤੁਸੀਂ ਕਰਨਾ ਚਾਹੁੰਦੇ ਹੋ, ਤਾਂ ਜਦੋਂ ਤੁਸੀਂ ਉਹ ਗੁਰਬਾਣੀ ਨੂੰ ਖੁਸ਼ ਹੋ ਕੇ ਪੜ੍ਹੋਗੇ, ਐਨ ਤਨ ਮਨ ਹੋ ਕੇ ਪੜ੍ਹੋਗੇ, ਵਿੱਚ ਤੁਹਾਡੇ ਦਿਮਾਗ ਦੇ ਵਿੱਚ ਕੋਈ ਅੰਧ ਵਿਸ਼ਵਾਸ ਨਹੀਂ ਰਹੂਗਾ ਔਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਇਹ ਨਹੀਂ ਰਹੂਗਾ ਕਿ ਵੀ ਨਹੀਂ ਸ਼ਾਇਦ ਮੈਂ ਬਾਣੀ ਪੜ੍ਹੂੰਗੀ ਤਾਂ ਸ਼ਾਇਦ ਇੱਦਾਂ ਹੋ ਜਾਊਗਾ। ਇਹ ਚੀਜ਼ਾਂ ਨਹੀਂ ਰਹਿਣਗੀਆਂ ਤਾਂ ਫਿਰ ਤੁਸੀਂ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣ ਤੋਂ ਕੋਈ ਨਹੀਂ ਰੋਕ ਸਕਦਾ ਹੈਗਾ। ਦੇਖੋ ਜੀ, ਮੈਂ ਤਾਂ ਸਵੇਰੇ ਉੱਠ ਕੇ ਹਰ ਰੋਜ਼ ਇਸ ਸ਼ਬਦ ਦਾ ਹੀ ਜਾਪ ਕਰਦੀ ਹਾਂ, ਜਿਹੜਾ ਸ਼ਬਦ ਮੈਂ ਤੁਹਾਨੂੰ ਵੀਡੀਓ ਦੇ ਸਟਾਰਟ ਦੇ ਵਿੱਚ ਦੱਸਿਆ।
ਜਿਹੜਾ ਵਾਹਿਗੁਰੂ ਆ ਨਾ, ਉਹ ਸਾਡੇ ਕਾਰਜ ਸਵੇਰ ਤੋਂ ਹੀ ਸਵਾਰਨ ਲੱਗ ਜਾਂਦਾ। ਪਰ ਤੁਸੀਂ ਵਿਸ਼ਵਾਸ ਕਰਕੇ ਤਾਂ ਦੇਖੋ, ਤੁਸੀਂ ਗੁਰੂ ਮਹਾਰਾਜ ਦੇ ਦੱਸੇ ਹੋਏ ਰਾਹਾਂ ਤੇ ਚੱਲ ਕੇ ਤਾਂ ਦੇਖੋ, ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਜਿਹੜੀ overthinking ਆ ਜਾਂ ਤੁਹਾਡੀ ਸਟ੍ਰੈਸ ਲੈਵਲ ਦੇ ਜਿਹੜੇ ਸਟ੍ਰੈਸ ਦੇ ਹਾਰਮੋਨਸ ਹਾਈ ਹੋ ਜਾਂਦੇ ਨੇ, ਇਹ ਸਾਰੀਆਂ ਚੀਜ਼ਾਂ ਕਿਵੇਂ ਖਤਮ ਹੁੰਦੀਆਂ ਤੁਹਾਨੂੰ ਪਤਾ ਵੀ ਨਹੀਂ ਚੱਲਣਾ। ਦੇਖੋ ਜੀ, ਜਿਹੜਾ ਸਾਡੀ ਦੇਹੀ ਨੂੰ ਰੋਗ ਲੱਗਿਆ ਹੈ ਨਾ, ਸਭ ਤੋਂ ਵੱਡਾ ਚਿੰਤਾ ਚਿਤਾ ਸਮਾਨ। ਚਿੰਤਾ ਜਿਹੜੀ ਹੁੰਦੀ ਆ ਉਹ ਚਿਤਾ ਸਮਾਨ ਕਿਉਂ ਕਹਿੰਦੇ ਆ? ਕਿਉਂਕਿ ਸਾਡੀ ਦੇਹ ਆ ਜਿਹੜੀ ਉਹ ਰੋਗਾਂ ਨਾਲ ਭਰ ਜਾਂਦੀ ਆ। ਰੋਗ ਕੀ ਹੁੰਦਾ? ਰੋਗ ਸਾਨੂੰ ਕੋਈ ਬਿਮਾਰੀ ਨਹੀਂ ਹੈਗੀ, ਇਹ ਸਿਰਫ ਇੱਕ ਸਾਡੀ ਸੋਚ ਆ। ਆਪਣੀ ਸੋਚ ਨੂੰ ਵਧੀਆ ਬਣਾਓ। ਜਿਵੇਂ ਜਿਵੇਂ ਤੁਸੀਂ ਆਪਣੇ ਕਰਮ ਵਧੀਆ ਕਰਦੇ ਜਾਓਗੇ ਨਾ, ਤਰੱਕੀ ਤੁਹਾਨੂੰ ਮਿਲਦੀ ਹੋਈ ਜਾਣੀ ਆ। ਇਹ 100% ਸ਼ੋਰ। ਐ ਨਾ ਸੋਚੋ ਕਿ ਅੱਜ ਤਾਂ ਅਸੀਂ ਆਹ ਕਰ ਰਹੇ ਹਾਂ, ਹਜੇ ਤਾਂ ਕੁਛ ਹੋ ਨਹੀਂ ਰਿਹਾ। ਨਾ ਜੀ, ਤੁਸੀਂ ਹੁਣ ਕੋਈ ਕੰਮ ਵਧੀਆ ਕਰ ਰਹੇ ਹੋ, ਤੁਸੀਂ ਮਿਹਨਤ ਕਰ ਰਹੇ ਹੋ, ਤੁਸੀਂ ਆਉਣ ਵਾਲੇ ਸਮੇਂ ਨੂੰ ਸੁਧਾਰਨ ਲਈ ਆਪਣੀ ਹੱਡ ਚੀਰਵੀਂ ਮਿਹਨਤ ਕਰ ਰਹੇ ਹੋ। ਤੁਸੀਂ ਇਹ ਨਹੀਂ ਸੋਚਦੇ ਹੈਗੇ ਨਹੀਂ ਨਹੀਂ ਛੱਡ ਪਰੇ, ਹੁਣ ਨਹੀਂ ਇਹ ਕੰਮ ਕਰਨਾ ਹੈਗਾ, ਹੁਣ ਤਾਂ ਗਾਹਾਂ ਪਤਾ ਨਹੀਂ ਕੁਛ ਬਣਨਾ ਕਿ ਨਹੀਂ ਬਣਨਾ। ਨਹੀਂ, ਆਪਣਾ ਦਿਮਾਗ ਜਿਹੜਾ ਵਰਤ ਕੇ ਗੁਰੂ ਮਹਾਰਾਜ ਦੇ ਲੜ ਲੱਗ ਕੇ ਆਪਣੇ ਸਾਰੇ ਕਾਰਜ ਕਰੋ, ਤੁਹਾਡੇ ਸਾਰੇ ਕਾਰਜ ਸਿਰੇ ਚੜ੍ਹਨਗੇ। ਇਹ ਸਟ੍ਰੈਸ ਲੈਵਲ ਖਤਮ ਹੋ ਗਿਆ ਤਾਂ ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜੂਗੀ। ਜਿੱਥੇ ਸਟ੍ਰੈਸ ਹੋ ਗਈ ਉੱਥੇ ਕੋਈ ਵੀ ਘਰ ਦੇ ਵਿੱਚ ਕੋਈ ਵੀ ਇਨਸਾਨ ਖੁਸ਼ ਨਹੀਂ ਰਹਿ ਸਕਦਾ। ਇਸ ਲਈ ਜੀ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਜਾਪ ਕਰਦੇ ਰਿਹਾ ਕਰੋ, ਵਾਹਿਗੁਰੂ ਸਿਮਰਨ ਦਾ ਜਾਪ ਕਰਦੇ ਰਿਹਾ ਕਰੋ, ਇਸ ਮੈਡੀਟੇਸ਼ਨ ਨੂੰ ਜਾਂ ਕਰਦੇ ਰਿਹਾ ਕਰੋ, ਤੁਹਾਡੀ ਜ਼ਿੰਦਗੀ ਸਵਰ ਜੂਗੀ ਜੀ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।